ਇੱਕ ਅਸੀਂ ਕਮਾਈ ਉਹ ਕਰਦੇ ਹਾਂ ਜਿਹੜੀ ਸਾਡੀ ਜੇਬ ਦੇ ਵਿੱਚ ਪੈ ਜਾਂਦੀ ਹੈ, ਪੈਸੇ ਵਾਲੀ ਕਮਾਈ। ਇੱਕ ਕਮਾਈ ਅਸੀਂ ਉਹ ਕਰ ਲੈਂਦੇ ਹਾਂ, ਘਰ ਬਣਾ ਲਏ, ਕੋਠੀਆਂ ਬਣਾ ਲਈਆਂ, ਵਧੀਆ ਕੱਪੜੇ ਗਹਿਣੇ ਬਣਾ ਲਏ। ਇੱਕ ਕਮਾਈ ਹੁੰਦੀ ਹੈ ਨਾਮ ਦੀ। ਆਖੋ ਸਤਨਾਮ ਸ੍ਰੀ
ਸ਼੍ਰੀ ਵਾਹਿਗੁਰੂ।
ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਮੈਂ ਤਿੰਨ ਚਾਰ ਤੁਹਾਨੂੰ ਉਦਾਹਰਣਾਂ ਦਿੰਦਾ ਰਹੂੰਗਾ ਨਾਲ ਨਾਲ। ਗੀਤਾ ਦੇ ਵਿੱਚ ਕ੍ਰਿਸ਼ਨ ਭਗਵਾਨ ਨੇ ਕਥਨ ਕੀਤਾ ਹੈ, ਯਦਾ ਯਦਾ ਹੀ ਧਰਮਸਯ ਗਲਾਨਿਰਭਵਤ ਅਵਯੁੱਥਾਨ ਧਰਮਸਯ ਤਦਾਤਮਾਨਮ ਸਿਰਜਾਮਿ। ਕ੍ਰਿਸ਼ਨ ਭਗਵਾਨ ਕਹਿਣ ਲੱਗਿਆ, ਜਿਸ ਬੋਲੀ ਬੋਲਣ ਵਾਲੇ ਲੋਕ ਵਿਗੜ ਜਾਣ, ਮੈਂ ਉਸੇ ਬੋਲੀ ਬੋਲਣ ਵਾਲਾ ਦੇਵਤਾ ਭੇਜ ਦਿੰਦਾ ਲੋਕਾਂ ਨੂੰ ਸਮਝਾਉਣ ਵਾਸਤੇ। ਮੁਹੰਮਦ ਸਾਹਿਬ ਅੱਲਾਹ ਪਾਕ ਕੁਰਾਨ ਮਜੀਦ ਵਿੱਚ ਕਥਨ ਕਰਦੇ ਨੇ, ਵਮਾ ਅਰਸਲਾਨਾ ਇੱਲਾ ਬਿਲਸਾਨੇ ਕੌਮ ਹੀ ਲਈ ਐਲਾਨ। ਕੌਮ ਕਹਿੰਦੇ ਨੇ, ਆਪਾਂ ਕਹਿੰਦੇ ਹਾਂ ਮੁਸਲਮਾਨਾਂ ਦੀ ਕੌਮ ਹੈ। ਜਿਸ ਬੋਲੀ ਬੋਲਣ ਵਾਲੇ ਲੋਕ ਵਿਗੜ ਜਾਣ, ਉਸ ਬੋਲੀ ਬੋਲਣ ਵਾਲਾ ਦੇਵਤਾ, ਪੀਰ, ਪੈਗੰਬਰ, ਇਹ ਕਹਿੰਦੇ ਨੇ ਮੁਸਲਮਾਨ ਧਰਮ ਦੇ ਵਿੱਚ ਪੀਰ ਸ਼ਬਦ ਬੋਲਿਆ ਜਾਂਦਾ, ਮੈਂ ਉਹ ਉੱਥੇ ਭੇਜ ਦਿੰਦਾ। ਹੁਣ ਆਪਣੇ ਕੰਨੀ ਆ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਸੌ ਉਨਤਾਲੀ ਅੰਗ ਦੇ ਉੱਪਰ ਕਥਨ ਕਰਦੇ ਨੇ, ਜਨਮ ਮਰਨ ਦੋਇ ਮੈਂ ਨਾਹੀ, ਜਨ ਪਰ ਉਪਕਾਰੀ
ਆਹੀ।
ਗੁਰੂ ਨਾਨਕ ਪਾਤਸ਼ਾਹ ਨੇ ਅਵਤਾਰ ਧਾਰਿਆ, ਸਾਨੂੰ ਧੰਨ ਨਿਰੰਕਾਰ ਦਾ ਸਤ ਕਰਤਾਰ ਦਾ ਆਵਾਜ਼ਾ ਬਖਸ਼ਿਆ। ਪੰਚਮ ਪਾਤਸ਼ਾਹ ਤੱਤੀ ਤਵੀ ਦੇ ਉੱਪਰ ਬੈਠ ਕੇ ਭਾਣਾ ਮੰਨਣ ਦਾ ਬਲ ਬਖਸ਼ ਕੇ ਸਬਕ ਸਿਖਾ ਗਏ, ਡੋਲਣਾ ਨਹੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਪਰਿਵਾਰ ਸਾਨੂੰ ਬਹੁਤ ਵੱਡੀ ਸੇਧ ਦੇ ਗਿਆ ਕਿ ਸਿੱਖ ਕੌਮ ਕੀ ਚੀਜ਼ ਹੈ, ਇੱਕ ਵੱਖਰੀ ਕੌਮ ਹੈ। ਗੁਰਮੁਖ ਪਿਆਰਿਓ, ਕੋਈ ਵੀ ਪੀਰ, ਪੈਗੰਬਰ, ਔਲੀਆ, ਰਿਸ਼ੀ ਮੁਨੀ, ਦੇਵਤਾ, ਰਹਿਬਰ ਆਉਂਦਾ ਆਪਣੇ ਚੌਗਿਰਦੇ ਲਈ, ਆਪਣੇ ਆਸ-ਪਾਸ ਲਈ, ਆਪਣੇ ਸੇਵਕਾਂ ਲਈ ਕੁਛ ਨਾ ਕੁਛ ਜ਼ਰੂਰ ਲੈ ਕੇ ਆਉਂਦਾ। ਅਨੰਦਪੁਰ ਦੀ ਧਰਤੀ ਤੇ ਗਏ, ਉੱਥੇ ਗੁਰਦੁਆਰਾ ਬਣਿਆ ਹੋਇਆ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਸਾਡੀ ਕੇਸਾਂ ਵਾਲੀ ਕੌਮ ਪੈਦਾ ਕੀਤੀ, ਜਿੱਥੇ ਸਭ ਤੋਂ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ। ਉੱਥੇ ਫਿਰ ਕੀ ਕਿਹਾ ਸਾਨੂੰ? ਸਭ ਤੋਂ ਪਹਿਲਾਂ ਉਪਦੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਦਿੱਤਾ? ਜਦੋਂ ਵੀ ਗੁਰਸਿੱਖ ਨੂੰ ਗੁਰਸਿੱਖ ਮਿਲੇ, ਦੋਏ ਹੱਥ ਜੋੜ ਕੇ ਫਤਿਹ ਬੁਲਾਵੇ। ਇੱਕ ਵਾਰ ਫਤਿਹ ਬੁਲਾਉਣ ਦੇ ਨਾਲ ਦੋ ਵਾਰ ਤੁਹਾਡੇ ਮੁਖ ਦੇ ਵਿੱਚੋਂ ਵਾਹਿਗੁਰੂ ਨਿਕਲਦਾ।
ਦੋ ਵਾਰ ਫਿਰ ਸੁਣਿਆ ਜਾਂਦਾ ਕਿਉਂਕਿ ਮੂਹਰਲਾ ਵੀ ਸਾਨੂੰ ਬੁਲਾਉਂਦਾ। ਫਿਰ ਆਪਾਂ ਇੱਕ ਵਾਰੀ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚੌਂਕੜਾ ਮਾਰ ਕੇ ਬੈਠੋ ਆਰਾਮ ਨਾਲ, ਸਰੀਰ ਨੂੰ ਢਿੱਲਾ ਛੱਡ ਕੇ। ਆਪਾਂ ਤਿੰਨ ਮਿੰਟ ਪਹਿਲਾਂ ਸਿਮਰਨ ਕਰਨਾ। ਦਾਸ ਅੱਗੇ ਬੋਲੇਗਾ, ਬੀਬੀਆਂ ਭੈਣਾਂ ਨੇ, ਵੀਰਾਂ ਨੇ ਮਗਰ ਇਕੱਠਿਆਂ ਬੋਲਣਾ। ਵਾਹਿਗੁਰੂ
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 ਵਾਹਿਗੁਰੂ।
ਵਾਹਿਗੁਰੂ। ਇੱਥੇ ਇੱਕ ਉਦਾਹਰਨ ਦਿੱਤੀ ਹੈ। ਕਿਹੜੀ ਉਦਾਹਰਨ ਦਿੱਤੀ ਹੈ? ਤੁਹਾਡੇ ਨਾਲ ਨਿੱਤ ਬੀਤਣ ਦੀ, ਤੁਹਾਡੀ ਕਿਰਤ ਨਾਲ ਜੁੜੀ ਹੋਈ। ਹੁਣ ਅਸੀਂ ਫਸਲ ਵੱਢ ਲਾਂਗੇ ਕਣਕ ਦੀ, ਫਿਰ ਅਸੀਂ ਬੀਜਾਂਗੇ ਜੀਰੀ ਦੀ ਪੌਦ। ਦੂਰ ਤੱਕ ਖੇਤਾਂ ਦੇ ਵਿੱਚ ਕਿਤੇ ਹਰਾ ਨਹੀਂ ਹੋਊਗਾ, ਪੌਦ ਹੀ ਬਹੁਤ ਖੜੀ ਹੋਊ। ਹਰੀ ਪੰਗੂਰੀ ਗਧਾ ਚਰੈ, ਸਾਡੇ ਅੰਦਰਲੀ ਗੱਲ ਕੀਤੀ ਹੈ। ਕੋਈ ਮੈਂਸ ਗਾਂ ਅਵਾਰਾ ਪਸ਼ੂ ਹਰੇ ਵਾਈ ਕੋਲ ਨੂੰ ਜਾਂਦਾ ਹੈ। ਹਰਾ ਬੀਜਿਆ ਕਿਸੇ ਦਾ ਬਾਰਾਂ ਮਾਸੀਆ ਬਾਜਰਾ ਦੂਰੋਂ ਦਿੰਦਾ ਹੈ, ਉੱਥੇ ਨੂੰ ਭੱਜਦਾ। ਫਿਰ ਆਪਾਂ ਕੀ ਕਰਦੇ ਹਾਂ? ਇੱਕ ਉੱਥੇ ਸੋਟੀ ਗੱਡ ਕੇ ਸਿੱਧੀ, ਇੱਕ ਸੋਟੀ ਟੇਢੀ ਲਾਤੀ, ਉਹਦੇ ਝੱਗਾ ਪਾਤਾ ਕਮੀਜ਼, ਇੱਕ ਉੱਪਰ ਤਪਲਾ ਰੱਖਤਾ, ਉਹਦੇ ਹੱਥ 'ਚ ਸੋਟੀ ਫੜਾਤੀ, ਉਹਨੂੰ ਕਿਹਾ ਜਾਂਦਾ ਡਰਨਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਉਹ ਡਰਨਾ ਜਦੋਂ ਦੂਰੋਂ ਪਸ਼ੂ ਨੂੰ ਦੀਂਦਾ ਹੈ, ਉਹ ਕਹਿੰਦੀ ਬੰਦਾ ਖੜਾ ਡਾਂਗ ਲਈ, ਗੈਂ ਕਹਿੰਦੀ ਵੀ ਜੇ ਮੈਂ ਜਾਊਂ ਮੇਰੇ ਮਾਰੂ। ਪਰ ਆਪਾਂ ਨੂੰ ਪਤਾ ਹੈ ਵੀ ਉਹ ਬੰਦਾ ਨਹੀਂ ਹੈ, ਉਹ ਡਰਨਾ ਹੈ। ਪਰ ਕਈਆਂ ਨੇ ਅੱਜ ਕੱਲ੍ਹ ਬਹੁਤ ਫੈਂਸੀ ਬਣਾਏ ਹੁੰਦੇ ਆ, ਵਿੱਚ ਪਰਾਲੀ ਪਰੂਲੀ ਪਾ ਕੇ ਉਹ ਤਪਲੇ ਦੇ ਉੱਪਰ ਪੱਗ ਜੀ ਬੰਨ੍ਹ ਦਿੰਦੇ ਨੇ। ਫਿਰ ਦੂਰੋਂ ਕਈ ਵਾਰੀ ਆਪਾਂ ਨੂੰ ਵੀ ਭੁਲੇਖਾ ਪੈ ਜਾਂਦਾ ਵੀ ਪਤਾ ਨਹੀਂ ਬੰਦਾ ਹੀ ਖੜਾ।
ਹੁਣ ਇੱਥੇ ਸਤਿਗੁਰਾਂ ਨੇ ਸਾਨੂੰ ਕੀ ਕਿਹਾ? ਕਹਿੰਦੇ ਵੀ ਉਹ ਡੰਗਰਾਂ ਨੂੰ ਪਤਾ ਹੈ ਇਹ ਬੰਦਾ ਖੜਾ ਹੈ, ਪਰ ਆਪਾਂ ਨੂੰ ਪਤਾ ਹੈ ਵੀ ਇਹ ਡਰਾਉਣਾ ਹੈ, ਡਰਨਾ ਹੈ। ਡਰਨਾ ਦਾ ਭਾਵ ਡਰਾਉਣ ਵਾਲਾ। ਹੁਣ ਇੱਥੇ ਸਾਨੂੰ ਕੀ ਕਿਹਾ? ਤਿਨਾ ਮੁਖ ਡਰਾਵਣੇ ਜਿਨ ਵਿਸਾਰਿਓ ਨੂੰ ਨਾ। ਜਿਨ੍ਹਾਂ ਨੇ ਸਿਮਰਨ ਨਹੀਂ ਕੀਤਾ, ਬਾਣੀ ਨਹੀਂ ਪੜ੍ਹੀ, ਨਹੀਂ ਸੁਣੀ, ਉਹਦੇ ਤੇ ਡਰਨੇ ਵਿੱਚ ਕੋਈ ਅੰਤਰ ਨਹੀਂ। ਐ ਸਮਝ ਲਓ ਡਰਨੇ ਆ। ਮੈਂ ਹਿੰਟ ਦਿੱਤੇ ਨੇ, ਥੋੜੇ ਜਿਹੇ ਲਿਖੇ ਨੇ ਜਿਹੜੇ ਮੈਂ ਬੋਲਣੇ ਚਾਹੁੰਦਾ। ਅਗਲੀ ਗੱਲ, ਜੇ ਤੁਸੀਂ ਮੈਨੂੰ ਕਹੋ ਵੀ ਤੂੰ ਚੋਰ ਹੈ, ਮੈਂ ਤੁਹਾਡੇ ਗਲ ਪਾਉਂਗਾ, ਮੈਂ ਤੇਰਾ ਕੀ ਚੱਕ ਲਿਆ? ਅਗਰ ਮੈਂ ਤੁਹਾਨੂੰ ਕਹਾਂ ਕਿ ਤੂੰ ਚੋਰ ਹੈ, ਤੁਸੀਂ ਮੇਰੇ ਗਲ ਪੈ ਜਾਓਗੇ। ਸਤਿਗੁਰਾਂ ਨੇ ਸਾਨੂੰ ਸਾਰਿਆਂ ਨੂੰ ਕਹਿਤਾ, ਮੈਂ ਵਿੱਚੇ ਵਿੱਚੇ ਗ੍ਰੰਥੀ ਬਾਬਾ, ਪ੍ਰਧਾਨ ਕਮੇਟੀ ਸਾਰੇ ਕਹਿੰਦੇ ਬਿਨ ਨਾਵੈ ਸਭ ਚੋਰ ਹੈ, ਬਿਨ ਨਾਵੈ ਸਭ ਚੋਰ ਹੈ। ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ ਕੀ ਨੇ ਉਹ? ਉਹ ਚੋਰ ਨੇ। ਦੋ ਤਿੰਨ ਗੱਲਾਂ ਖਾਸ ਸੁਣ ਲਿਓ। ਅੱਜ ਕੌਮ ਸੰਕਟ ਵਿੱਚ ਹੈ, ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਮੈਂ ਤੁਹਾਨੂੰ ਵੋਟਾਂ ਦਾ ਇਸ਼ਾਰਾ ਕਰਨ ਨਹੀਂ ਆਇਆ, ਮੈਂ ਕਿਸੇ ਦੇ ਖਿਲਾਫ ਬੋਲਣ ਨਹੀਂ ਆਇਆ। ਹੱਥ ਬੰਨ੍ਹ ਕੇ ਬੇਨਤੀਆਂ ਨੇ ਦੋ ਚਾਰ, ਗੌਰ ਨਾਲ ਸੁਣ ਲਿਓ। ਗ੍ਰੰਥੀ ਦਾ ਸਤਿਕਾਰ ਕਰਿਆ ਕਰੋ, ਕਮੇਟੀ ਦਾ ਸਾਥ ਦਿਆ ਕਰੋ, ਦੋ ਕੰਮ ਹੋ ਗਏ। ਤੀਜਾ, ਗੁਰੂ ਦੀ ਗੱਲ ਨੂੰ ਮੰਨ ਲਿਆ ਕਰੋ। ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਪਜੀ ਸਾਹਿਬ ਦਾ ਉਚਾਰਨ ਕੀਤਾ, ਪਹਿਲੀਆਂ ਪੰਜ ਪੌੜੀਆਂ ਕਿਹੜੀਆਂ ਨੇ? ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋਕ ਪਤਾਲ, ਸੁਣਿਆ ਕੋ ਨ ਸਕੈ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੁੱਖ।
ਦੁਖ ਪਾਪ ਕਾ ਨਾਸ।
ਸੁਣਨ ਦੇ ਨਾਲ ਹੀ ਕਮਾਲ ਦੀ ਗੱਲ ਹੈ, ਸੁਣਿਆ ਦੁੱਖ ਪਾਪ ਕਾ ਨਾਸ, ਕਹਤੇ ਪਵਿੱਤ ਸੁਣਤੇ ਪਨੀਤ।
ਪਵਿੱਤਰ।
ਤਿੰਨ ਵਾਰ ਕੱਪੜੇ ਨੂੰ ਧੋ ਦਈਏ, ਪਵਿੱਤਰ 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 ਪਨੀਤ। ਪੜਿਆ ਅਣਪੜਿਆ ਪਰਮਗਤ ਪਾਵੈ। ਇੰਨੀਆਂ ਛੋਟਾਂ ਦਿੱਤੀਆਂ। ਅਗਲੀ ਗੱਲ, ਅਸੀਂ ਗੁਰੂ ਨੂੰ ਮੰਨਦੇ ਹਾਂ ਪਰ ਗੁਰੂ ਦੀ ਨਹੀਂ ਮੰਨਦੇ। ਇੱਕ ਵਾਰੀ ਫੇਰ ਸਮਝ ਲਓ, ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਨਹੀਂ ਮੰਨਦੇ। ਮੁੰਡਾ ਕਾਲਜ ਚੋਂ ਬਾਹਰੋਂ ਆਇਆ, ਕਾਪੀ ਕੋਲੇ ਹੈ, ਮੋਟਰਸਾਈਕਲ ਲਾਤਾ ਅੰਦਰ, ਕਾਪੀ ਧਰੀ, ਬਾਪੂ ਨੂੰ ਕਹਿੰਦਾ ਬਾਪੂ ਜੀ ਸਤਿ ਸ੍ਰੀ ਅਕਾਲ। ਉਹ ਕਹਿੰਦਾ ਸਤਿ ਸ੍ਰੀ ਅਕਾਲ। ਐਂ ਕਰ ਪੁੱਤ, ਚਾਹ ਪੀ ਕੇ ਰੋਟੀ ਖਾ ਕੇ ਬਲਦਾਂ ਨੂੰ ਉਹ ਪਾ ਦੇ ਪੱਠੇ। ਉਹ ਕਹਿੰਦਾ ਇਹ ਤਾਂ ਮੈਥੋਂ ਪੈਂਦੇ ਨਹੀਂ, ਮੈਂ ਤਾਂ ਮੇਰੇ ਮਿੱਤਰਾਂ ਨਾਲ ਟੂਰ ਤੇ ਜਾਣਾ। ਫਿਰ ਬਾਪੂ ਨੇ ਸਤਿ ਸ੍ਰੀ ਅਕਾਲ ਚੱਟਣੀ ਹੈ। ਅਸੀਂ ਆ ਕੇ ਬਾਪੂ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਉਂਦੇ ਆ। ਫਿਰ ਜਦੋਂ ਸਾਨੂੰ ਬਾਪੂ ਕਹਿੰਦਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ ਰਹਿਤ, ਉਹ ਸਾਡੇ ਕੋਲ ਹੈ ਨਹੀਂ, ਬੜੀ ਪ੍ਰੋਬਲਮ ਖੜੀ ਹੋ ਗਈ। ਅੱਜ ਤੁਹਾਡੇ ਇਸ ਦਰਸ਼ਨ ਕਰਨ ਦੇ ਨਾਲ ਨਾਲ ਦੱਸਦੇ ਹਾਂ ਕਿ ਬਾਹਰ ਨਸ਼ੇ ਛਡਾਉਣ ਦਾ ਕੈਂਪ ਆਪਣੇ ਕਰੀਓ ਲਾਇਆ ਗਿਆ। ਦਾਸ ਦਾ ਨਗਰ ਸ਼ੇਰਪੁਰਾ ਥਾਣੇ ਵਾਲਾ ਕਾਤਰੋਂ ਕੋਲ ਬੜੀ ਰੋਡ ਤੇ ਮੇਰੀ ਰਿਹਾਇਸ਼ ਹੈ। ਉੱਥੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦਵਾਈ ਫ੍ਰੀ ਮਿਲਦੀ ਹੈ, ਕੋਈ ਵੀ ਨਸ਼ਾ ਕਰਦਾ। ਤੁਸੀਂ ਸ਼ਰਾਬ ਪੀਂਦੇ ਹੋ, ਭੁੱਕੀ ਖਾਂਦੇ ਹੋ, ਗੋਲੀਆਂ ਖਾਂਦੇ ਹੋ, ਤੁਸੀਂ ਚਿੱਟੇ ਦੇ ਟੀਕੇ ਲਾਉਂਦੇ ਹੋ, ਤੁਸੀਂ ਜੀਭ ਵਾਲੀ ਗੋਲੀ ਖਾਂਦੇ ਹੋ, ਤੁਸੀਂ ਪ੍ਰੈਗਾਸਿਪ ਦੇ ਕੈਪਸੂਲ ਖਾਂਦੇ ਹੋ, ਤੁਸੀਂ ਨਹੀਂ, ਤੁਹਾਡੇ ਬੱਚੇ, ਤੁਹਾਡੇ ਰਿਸ਼ਤੇਦਾਰ ਇਹ ਕੋਹੜ ਨੂੰ ਵੜਦੇ। ਇੱਥੇ ਅੱਜ ਫ੍ਰੀ ਹੈ, ਉੱਥੇ ਵੀ ਫ੍ਰੀ ਹੈ। ਇਹ ਨਹੀਂ ਵੀ ਇੱਥੇ ਮੈਂ ਡੁਗ ਡੁਗੀ ਵਜਾ ਕੇ ਤੁਰ ਜਾ, ਉੱਥੇ ਪੈਸੇ ਲਾਓ। ਇੱਥੇ ਵੀ ਅੱਜ ਫ੍ਰੀ ਹੈ ਦਵਾਈ। ਦਵਾਈ ਲੈਣ ਤੋਂ ਪਹਿਲਾਂ ਬੇਨਤੀ ਵੀ ਹੁੱਲੜਬਾਜ਼ੀ ਨਹੀਂ ਕਰਨੀ, ਲਾਈਨ 'ਚ ਲੱਗ ਕੇ ਦਵਾਈ ਲੈਣੀ। ਅੱਜ ਅਸੀਂ ਤੁਹਾਨੂੰ ਪੰਦਰਾਂ ਪੰਦਰਾਂ ਦਿਨ ਦੀ ਦਵਾਈ ਦੇਵਾਂਗੇ, ਕਿਉਂਕਿ ਮੇਰੇ ਕੋਲ ਇੰਨੀ ਕਪੈਸਿਟੀ ਸੀ, ਹਜ਼ਾਰ ਬੰਦੇ ਦੀ ਦਵਾਈ ਲੈਣੀ ਹੈ। ਸਾਢੇ ਕੁ ਬਾਰਾਂ ਸੌ ਦੀ ਹੈ ਬੰਦਿਆਂ ਦੀ ਦਵਾਈ, ਸਾਢੇ ਬਾਰਾਂ ਸੌ ਬੰਦੇ ਦੀ ਦਵਾਈ ਹੈ। ਢਾਈ ਸੌ ਦੀ ਦਵਾਈ ਮੈਂ ਦੇਣੀ ਹੈ ਕਿਸੇ ਨੂੰ, ਚਲੋ ਹਜ਼ਾਰ ਦੀ ਬਾਰਾਂ ਸੌ ਦੀ ਦੇ ਜਾਂਗੇ ਇੰਨੇ ਬੰਦਿਆਂ ਨੂੰ। ਇਹ ਨਹੀਂ ਕਹਿਣਾ ਵੀ ਦੁਬਾਰੇ ਦੁਬਾਰੇ ਗੇੜੇ ਲਾ ਕੇ ਆਪਾਂ ਵੀ ਮੈਂ ਇੱਕ ਬੰਦਾ ਦਵਾਈ ਲੈ ਗਿਆ, ਦੁਬਾਰੇ ਫੇਰ ਕਹਿੰਦਾ ਮੈਨੂੰ ਦਵਾਈ ਦਿਓ, ਫੇਰ ਕਹਿੰਦਾ ਦਵਾਈ ਦੇ ਦਿਓ। ਕਈ ਵਾਰੀ ਇਸ ਤਰ੍ਹਾਂ ਮੈਂ ਕਿਹੜਾ ਜਾਣਦਾ ਤੁਹਾਨੂੰ, ਇਹ ਖਿਆਲ ਰੱਖਣਾ। ਅਗਲੀ ਗੱਲ, ਗੁਰੂ ਨਾਨਕ ਪਾਤਸ਼ਾਹ ਦੇ ਮੇਨ ਤਿੰਨ ਪ੍ਰਿੰਸੀਪਲ ਅਸੂਲ ਨੇ: ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸੁਣਨਾ ਪਹਿਲਾਂ, ਫੇਰ ਬੋਲਦਾ ਮੈਂ। ਪਹਿਲਾਂ ਕਿਰਤ ਕਰਨੀ ਹੈ, ਕਿਰਤ ਕਰਕੇ ਰੱਖ ਲੈਣੀ ਹੈ, ਫੇਰ ਨਾਮ ਜਪਣਾ, ਫੇਰ ਵੰਡ ਕੇ ਛਕਣਾ। ਇਹ ਤੁਹਾਨੂੰ ਸਿੱਖ ਕੌਮ ਨੂੰ ਮਾਣ ਹੈ। ਅੱਜ ਦੀ ਨੌਜਵਾਨ ਪੀੜ੍ਹੀ, ਮੈਂ ਤੁਹਾਨੂੰ ਵੀਡੀਓ ਦਿਖਾ ਦੂੰਗਾ, ਨੈਟ ਤੋਂ ਲਾਈਆਂ ਹੋਈਆਂ। ਜਦੋਂ ਕੋਈ ਸਾਡੇ ਕੋਲ ਬੰਦਾ ਦਵਾਈ ਲੈਣ ਜਾਂਦਾ ਨਸ਼ੇ ਦੀ, ਅਸੀਂ ਉਹਦਾ ਨਾਂ ਹੀ ਲਿਖਦੇ ਹਾਂ ਇਕੱਲਾ ਕੱਚਾ, ਪਿਓ ਦਾ ਨਾਂ ਨਹੀਂ ਲਿਖਦੇ, ਪਿੰਡ ਦਾ ਨਾਂ ਨਹੀਂ ਲਿਖਦੇ, ਫੋਨ ਨਹੀਂ ਲਿਖਦੇ, ਅਸੀਂ ਕੋਈ ਰਿਕਾਰਡ ਨਹੀਂ ਲਿਖਦੇ, ਪਰਚੀ ਪਾੜ ਕੇ ਸੁੱਟ ਦਿੰਦੇ ਹਾਂ। ਅਸੀਂ ਰਿਕਾਰਡ ਨਹੀਂ ਰੱਖਦੇ, ਅਸੀਂ ਕਿਸੇ ਦੀ ਵੀਡੀਓ ਨਹੀਂ ਬਣਾਉਂਦੇ ਕਿ ਬੱਚਾ ਦਵਾਈ ਲੈਣ ਆ ਗਿਆ, ਕਿਉਂ ਬਦਨਾਮੀ ਕਰੀਏ। ਇੱਕ ਸੇਵਾ ਕਿਉਂ ਲੱਗੀ ਇਹ ਦੱਸਦੇ ਹਾਂ। ਅੱਜ ਨੌਵਾਂ ਸਾਲ ਚੱਲ ਰਿਹਾ। ਅਸੀਂ ਚਾਰ ਭਰਾ ਸੀ, ਸਾਤੋਂ ਦੋ ਤੋਂ ਛੋਟਾ ਇੱਕ ਬੇਅੰਤ ਸਿੰਘ ਸੀ ਫੌਜ ਦੇ ਵਿੱਚ, ਸੂਬੇਦਾਰ ਪੈਨਸ਼ਨ ਆਇਆ। ਪਤਾ ਨਹੀਂ ਕੀ ਟੈਨਸ਼ਨ ਹੋਈ, ਮੈਂ ਉਦੋਂ ਹਰਿਦੁਆਰ ਸੰਤਾਂ ਕੋਲੇ ਦਵਾਈ ਬੂਟੀ ਬਣਾਉਣੀ ਸਿੱਖਦਾ, ਛੇ ਸਾਲ ਰਹਿਣ ਦਾ ਮੌਕਾ ਮਿਲਿਆ। ਉਦੋਂ ਬਾਅਦ ਆ ਕੇ ਡਿਗਰੀ ਡੀ ਫਾਰਮੇਸੀ ਦੀ ਕੀਤੀ, ਸਤਿਗੁਰਾਂ ਦੀ ਕਿਰਪਾ। ਉਹ ਬੰਦਾ ਸ਼ਰਾਬ ਪੀਣ ਲੱਗ ਪਿਆ, ਮੇਰਾ ਭਰਾ ਸਕਾ, ਦਿਨ ਰਾਤ ਨਹੀਂ ਹਟਿਆ, ਕੈਂਪਾਂ 'ਚ ਛੱਡ ਲਿਆ, ਇੱਧਰ ਉੱਧਰ ਭੱਜੇ, ਬਹੁਤ ਕੁੱਟਿਆ ਵੀ, ਉਹਨੇ ਸ਼ਰਾਬ ਨਹੀਂ ਛੱਡੀ।
ਵਿਆਹਿਆ ਹੈ ਨਹੀਂ ਸੀ। ਅਸੀਂ ਕਹਿੰਦੇ ਹੁੰਦੇ ਅੰਦਰਲਾ ਕੁੰਡਾ ਲਾ ਕੇ ਨਾ ਰੱਖਿਆ ਕਰ, ਤੂੰ ਮਰ ਜਾਏਗਾ, ਸਾਨੂੰ ਪੱਟ ਕੇ ਦਰਵਾਜ਼ਾ ਕੱਢਣਾ ਪਵੇਗਾ, ਬਾਹਰ ਤਾਂ ਖੋਲ ਦਿਆ ਕਰ, ਤੈਂ ਮਰਨਾ। ਮਾਂ ਬਾਪ ਵੀ ਕਈ ਵਾਰੀ ਕਹਿੰਦੇ ਸੀ ਵੀ ਲੋਕਾਂ ਦੇ ਰੋਜ਼ ਮਰਦੇ ਆ, ਸਾਡਾ ਕਿੱਦੇ ਮਰੂਗਾ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਦੁਖੀ ਹੋਏ ਮਾਂ ਪਿਓ ਕਹਿੰਦੇ ਨੇ, ਅੱਜ ਵੀ ਕਹਿੰਦੇ ਨੇ, ਅੱਜ ਵੀ ਕਿਹਾ ਜਾਂਦਾ ਹੈ। ਉਹੀ ਗੱਲ ਹੋਈ, ਤੜਕੇ ਮੈਂ ਦਫ਼ਤਰ 'ਚ ਬੈਠਾ ਆਪਦੇ ਵਿੱਚ, ਆਫਿਸ ਵਿੱਚ, ਮਾਂ ਆਈ, ਕਹਿੰਦੀ ਰਾਤ ਮੈਨੂੰ ਬੇਅੰਤ ਦੀ ਅਰਥੀ ਦਿਸੀ ਹੈ। ਮਾਂ ਦੀ ਮਮਤਾ, ਬੀਬੀਆਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਭੈਣਾਂ ਮੇਰੀਆਂ, ਮਾਂ ਦੀ ਮਮਤਾ। ਕਹਿੰਦੀ ਮੈਨੂੰ ਰਾਤ ਬੇਅੰਤ ਦੀ ਆਪਣੇ ਦੀ ਅਰਥੀ ਜਾਂਦੀ ਦਿਸੀ, ਹਾਕ ਮਾਰ ਕੇ ਦੇਖੋ। ਮਾਂ ਮਾਂ ਤੂੰ ਵਗ ਜਾ, ਰੋਟੀ ਰੋਟੀ ਖਾ ਲੈ, ਉਹ ਖਬਰਾਂ ਕਦੋਂ ਮਰੂ, ਉਹਦਾ ਪਤਾ ਨਹੀਂ ਕਿੰਨੇ ਕੁ ਮਰ ਗਏ ਉਦੋਂ ਪਹਿਲਾਂ, ਉਹ ਕਿਉਂ ਦੁਖੀ ਕੀਤਾ। ਅੱਧੇ ਘੰਟੇ ਬਾਅਦ ਫੇਰ ਆਈ, ਕਹਿੰਦੀ ਮੇਰਾ ਕਾਲਜਾ ਕੁੱਸੀ ਜਾਂਦਾ, ਇੱਕ ਵਾਰੀ ਹਾਕ ਮਾਰੋ। ਹਾਕ ਮਾਰੀ, ਗੇਟ ਖੜਕਾਇਆ, ਨਹੀਂ ਖੋਲ੍ਹਿਆ। ਰੋਸ਼ਨਦਾਨ ਭੰਨ ਕੇ ਅੰਦਰ ਦੀ ਗਏ, ਉੱਥੇ ਅੰਦਰ ਹੈ। ਮੇਰੀ ਦੇਖ ਕੇ ਭੁੱਬ ਨਿਕਲ ਗਈ, ਕਿਉਂਕਿ ਮੇਰਾ ਜ਼ਿਆਦਾ ਲਗਾਓ ਸੀ ਬਾਕੀ ਪਰਿਵਾਰ ਨਾਲੋਂ। ਉਹਦੇ ਮੈਂ ਬੋਤਲਾਂ ਵਗੈਰਾ ਲਵਾਉਂਦਾ ਰਹਿੰਦਾ, ਉਹਨੂੰ ਕੁੱਟਦਾ ਵੀ ਸੀ, ਸਮਝਾਉਂਦਾ ਵੀ ਸੀ। ਚਲੋ ਚੱਕਿਆ, ਚੱਕ ਕੇ ਫੂਕਤਾ, ਆਪਦੀ ਜਾਨ ਤੋਂ ਗਿਆ। ਫੌਜ ਦੀ ਪੈਨਸ਼ਨ ਸੀ, ਮਾਂ ਕਹਿੰਦੀ ਮੈਂ ਲਵਾਉਣੀ ਨਹੀਂ, ਮੇਰੇ ਕੋਲ ਪੈਸੇ ਹੈਗੇ ਆ। ਪਰਮਾਤਮਾ ਦੀ ਮਗਰੋਂ ਕਿਰਪਾ ਸੀ, ਪਹਿਲਾਂ ਹੀ ਦਾਦੇ ਪੜਦਾਦਿਆਂ ਵੇਲੇ ਦੀ। ਮੈਂ ਕਿਹਾ ਮਾਂ ਕਿਸੇ ਗਰੀਬਾਂ ਨੂੰ ਦੇ ਦਿਆ ਕਰੀ। ਉਹ ਪੈਨਸ਼ਨ ਲਵਾਤੀ ਮਾਤਾ ਨੂੰ ਬਾਰਾਂ ਹਜ਼ਾਰ ਅੱਠ ਸੌ ਪੈਂਤੀ ਰੁਪਏ। ਮਾਂ ਨੇ ਅੰਗੂਠਾ ਲਾ ਕੇ ਤੁਰਿਆ ਆਉਣਾ, ਪੈਸੇ ਮੈਂ ਫੜਦੇ ਅੰਗੂਠਾ ਲਾਤਾ, ਅਨਪੜ੍ਹ ਮਾਂ ਸੀ। ਉਸ ਸਾਢੇ ਬਾਰਾਂ ਹਜ਼ਾਰ ਦੀ ਦਵਾਈ ਅਸੀਂ ਹਰਿਦੁਆਰ ਤੋਂ ਮੁੱਲ ਲੈ ਕੇ ਆਉਂਦੇ ਹਾਂ, ਇੱਥੇ ਲਿਆ ਕੇ ਵੰਡਦੇ ਹਾਂ। ਦੋ ਵੀਰ ਮਿਲੇ ਵੀ ਸੀ, ਕਹਿੰਦੇ ਤੁਹਾਡੇ ਕੋਲ ਅਸੀਂ ਗਏ ਹਾਂ, ਸਾਡੇ ਪਿੰਡ ਦੇ ਬਹੁਤ ਲੈ ਕੇ ਆਏ। ਜਦੋਂ ਸਾਡੇ ਕੋਲੇ ਮਾਵਾਂ ਦਵਾਈ ਲੈਣ ਜਾਂਦੀਆਂ ਨੇ, ਜਦੋਂ ਇਹ ਕਹਿੰਦੀਆਂ ਨੇ ਨਾ ਜੇ ਮੇਰਾ ਮੁੰਡਾ ਮਰ ਜਾਏ ਮੈਂ ਸੁੱਖ ਦੀ ਰੋਟੀ ਖਾ ਲਾਂ, ਸਾਡੀ ਭੁੱਖ ਨਿਕਲ ਜਾਂਦੀ ਹੈ। ਇੰਨਾ ਅੱਜ ਕੰਮ ਗਲਤ ਹੋਇਆ ਪਿਆ। ਇਹਨਾਂ ਗੱਲਾਂ ਦਾ ਆਪਾਂ ਨੇ ਖਿਆਲ ਰੱਖਣਾ। ਫ੍ਰੀ ਦਵਾਈ ਤਾਂ ਦਿੰਦੇ ਹਾਂ ਵੀ ਸਾਡੇ ਭਰਾ ਦੀ ਪੈਨਸ਼ਨ ਆਉਂਦੀ ਹੈ। ਦਵਾਈ 'ਚ ਗੁਣ ਸੁਣ ਲਿਓ, ਦੋ ਟਾਈਮ ਦੇਣੀ ਹੈ, ਸਵੇਰੇ ਸ਼ਾਮ ਦਸ ਦਸ ਬੂੰਦਾਂ ਪਾਣੀ 'ਚ ਪਾ ਕੇ। ਪੀਤੀ ਹੋਵੇ ਤਾਂ ਵੀ, ਨਾ ਪੀਤੀ ਹੋਵੇ ਤਾਂ ਵੀ ਨਾਗਾ ਨਹੀਂ ਪਾਉਣਾ। ਇਹਦੇ ਨਾਲ ਮੂੰਹ ਲਾਲ ਧਾਪੜੀ, ਜੀ ਕੱਚਾ, ਉਲਟੀ, ਬਲੱਡ ਕੁਛ ਨਹੀਂ ਬਣਦਾ। ਅਸੀਂ ਸਕੂਲਾਂ ਦੇ ਵਿੱਚ ਜਾ ਕੇ ਇਹ ਪੈਪਲੇਟ ਵੀ ਵੰਡਦੇ ਹਾਂ, ਲੈਕਚਰ ਦਿੰਦੇ ਹਾਂ, ਸੈਮੀਨਾਰ ਕਰਾਉਣਾ ਸਕੂਲ ਦੇ ਵਿੱਚ ਮੈਨੂੰ ਬੁਲਾ ਲਿਆ ਕਰੋ ਪਰਿਆਰ ਦੇ ਵਿੱਚ, ਪਰ ਪਲੱਸ ਟੂ ਦਾ ਸਕੂਲ ਹੋਵੇ ਘੱਟੋ ਘੱਟ, ਛੋਟੇ ਬੱਚਿਆਂ ਨੂੰ ਨਹੀਂ ਸਮਝ ਆਉਂਦੀ। ਇਹਦੇ ਉੱਤੇ ਸਾਰਾ ਕੁਝ ਲਿਖਿਆ। ਬਿਨਾਂ ਸ਼ਰਾਬ ਤੋਂ ਕੋਈ ਵੀ ਨਸ਼ਾ ਕਰਦਾ ਹੈ, ਜੀਭ ਵਾਲੀ ਗੋਲੀ, ਚਿੱਟੇ ਦੇ ਟੀਕੇ, ਪ੍ਰੈਗਾਸਿਪ, ਸਿਗਨੇਚਰ, ਪੋਸਤ, ਅਫੀਮ ਲੈਂਦਾ, ਸਾਡੇ ਕੋਲ ਡਾਇਰੈਕਟ ਆਓ। ਦਾਖਲ ਨਹੀਂ ਕਰਦੇ, ਤਕਲੀਫ ਨਹੀਂ ਹੋਣ ਦਿੰਦੇ, ਪੈਸਾ ਨਹੀਂ ਲੈਂਦੇ, ਕਾਉਂਸਲਿੰਗ ਕਰਾਂਗੇ ਅੱਧੇ ਘੰਟੇ ਦੀ, ਖੁਰਾਕ ਲਿਖ ਕੇ ਦੇਵਾਂਗੇ, ਉਹ ਤੁਸੀਂ ਆਪ ਦੇਣੀ। ਇਧਰੋਂ ਖੁਰਾਕ ਦੇਣੀ ਹੈ, ਇਧਰੋਂ ਨਸ਼ਾ ਘਟਾਉਣਾ, ਦਵਾਈ ਸਾਡੀ ਫਰੀ ਹੈ। ਮੈਂ ਇੱਥੇ ਡੈਮੋ ਵੀ ਕਰਕੇ ਦਿਖਾਊਂਗਾ ਕਿ ਦਵਾਈ ਕੀ ਕਰਦੀ ਹੈ ਅੰਦਰ ਜਾ ਕੇ।
ਜੇ ਗੱਲਾਂ ਚੰਗੀਆਂ ਲੱਗਦੀਆਂ ਨੇ, ਵਿਚਾਰਾਂ ਚੰਗੀਆਂ ਲੱਗਦੀਆਂ ਨੇ, ਇੱਕ ਵਾਰੀ ਫਤਿਹ ਦਾ ਜਵਾਬ ਦੱਬ ਕੇ ਦਿਓ। ਆਖੋ ਸਤਨਾਮ ਸ੍ਰੀ,
ਵਾਹਿਗੁਰੂ
ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਇੱਕ ਬੇਨਤੀ ਹੋਰ ਕਰਨ ਲੱਗਿਆ ਵੀਰਾਂ ਨੂੰ ਵੀ ਭੈਣਾਂ ਨੂੰ ਵੀ, ਕਈ ਗੱਲਾਂ ਮੈਂ ਬੋਲੂੰਗਾ ਕੌੜੀਆਂ ਲੱਗਣਗੀਆਂ, ਮੈਂ ਪਹਿਲਾਂ ਹੀ ਮਾਫੀ ਮੰਗ ਲਾਂ। ਸਿੱਖੀ ਇਸ ਟਾਈਮ ਸੰਤ ਤੇ ਪੰਥ ਹੱਥੋਂ ਨਿਕਲ ਗਈ, ਪੰਥ ਵੋਟਾਂ ਨਾਲ ਜੁੜ ਗਿਆ, ਸੰਤ ਨੋਟਾਂ ਨਾਲ ਜੁੜ ਗਿਆ। ਜੇ ਝੂਠ ਹੈ ਦੱਸ ਦਿਓ। ਸਿੱਖੀ ਸੰਗਤ ਦੇ ਹੱਥ ਵਿੱਚ ਆ, ਖਾਸ ਕਰਕੇ ਮਾਈਆਂ ਦੇ। ਮੇਰੀਆਂ ਮੈਂ ਪੁਰਾਣੀਆਂ ਗੱਲਾਂ ਕਰੂੰ, ਮੇਰੇ ਹਾਣੀ ਬੈਠੇ ਨੇ ਵਿੱਚ ਬਹੁਤ। ਮੈਂ ਸੱਠ ਪਲੱਸਾਂ ਇਕਾਹਠ ਦੀ ਉਮਰ ਹੈ। ਜਿਹੜੀ ਜਿਹੜਾ ਮੇਰੀ ਮਾਂ ਨੇ ਮੈਨੂੰ ਗੋਡਿਆਂ 'ਚ ਸਿਰ ਦੇ ਕੇ ਮੇਰਾ ਮੀਢੀ ਕਰਕੇ ਇੱਥੇ ਜੂੜਾ ਕਰਕੇ ਫੁੱਲ ਲਾ ਕੇ ਉੱਤੇ ਰੁਮਾਲ ਬੰਨਿਆ, ਅੱਜ ਦੀ ਮੰਮੀ ਬੰਨ੍ਹਦੀ ਹੈ? ਦੱਸੋ, ਨਹੀਂ ਬੰਨ੍ਹਦੀ ਨਾ। ਬੱਚਿਆਂ ਦੇ ਕੇਸ ਕਤਲ ਕਰਾਏ ਪਏ। ਇਹਦੇ ਵਿੱਚ ਯੋਗਦਾਨ ਮਾਵਾਂ ਭੈਣਾਂ ਦਾ, ਬੀਬੀਆਂ ਦਾ। ਸਿੱਖੀ ਤੁਹਾਡੇ ਹੱਥ ਵਿੱਚ ਆ, ਸਿੱਖੀ ਕਦੋਂ ਹੋਰ ਨਹੀਂ ਬਾਹਰੋਂ ਆਉਣੀ। ਹੱਦ ਦੀ ਗੱਲ ਆ, ਇੱਕ ਭੁੱਖੇ ਨੂੰ ਕਹਿਣਾ ਪਵੇ ਵੀ ਲੰਗਰ ਛਕ ਲੈ, ਆਪਾਂ ਮਿੰਨਤਾਂ ਕਰੀ ਜਾਈਏ ਵੀ ਯਾਰ ਰੋਟੀ ਖਾ ਲਓ, ਭੁੱਖਾ ਹੈ। ਤੇ ਅਸੀਂ ਸਾਡੇ ਬੱਚਿਆਂ ਨੂੰ ਕਹੀਏ ਵੀ ਕੇਸ ਰਖਾ ਦਿਓ, ਭੈਣਾਂ ਨੂੰ ਕਹੀਏ, ਉਹ ਕਹਿੰਦੀ ਕਿੱਥੇ, ਬਸ ਸਿਰ 'ਚ ਪਾਣੀ ਪਾਇਆ, ਪਿੱਠੂ ਬੈਗ ਰੱਖਿਆ, ਦਾਦੀ ਛੱਡਣ ਜਾਂਦੀ ਆ ਉਹਨੂੰ ਸਕੂਲ ਦੇ ਉੱਤੇ। ਆਪਣੇ ਵੇਲੇ ਕੀ ਹੁੰਦਾ ਸੀ? ਬੋਰੀ ਦਾ ਝੋਲਾ ਵਿੱਚ ਦਬਾਤ, ਡੋਕਾ ਲਾਉਣ ਵਾਲੀ ਕਲਮ, ਇੱਕ ਛਿੱਤਰ ਬਾਪੂ ਦੇ ਹੱਥ 'ਚ ਵੀ ਤੁਰਦਾ ਕਿ ਨਹੀਂ। ਸਾਡੇ ਬੱਚੇ ਇੱਥੇ ਤੱਕ ਪਹੁੰਚ ਗਏ। ਆਪਾਂ ਉਹ ਜਨਰੇਸ਼ਨ ਦੇ ਵਿੱਚ ਪੈਦਾ ਹੋਏ ਹੋਏ ਹਾਂ, ਆਪਾਂ ਕੁਲਫੀ ਨੂੰ ਤਰਸੇ ਹਾਂ। ਜਦੋਂ ਮਾਂ ਨੂੰ ਕਹਿਣਾ ਬਾਹਰ ਮੂਹਰੇ ਆ ਕੇ ਗਰਮੀ 'ਚ, ਉਹ ਕੁਲਫੀ ਵਾਲਾ ਭੂੰ ਭੂੰ ਵਜਾ ਦਿੰਦਾ ਹੈ, ਬੇਬੇ ਕੁਲਫੀ ਵਾਲਾ ਆ ਗਿਆ, ਬਹਿੰਦਾ ਨਹੀਂ ਟਿਕ ਕੇ, ਤੇਰਾ ਪਿਓ ਘਰੇ ਬੈਠਾ, ਨਾਲੇ ਮੇਰੀ ਗੁੱਤ ਪਟਾਵੇਂਗਾ, ਚੁੱਪ ਕਰ ਜਾ। ਇਹੀ ਹੁੰਦਾ ਸੀ ਨਾ, ਚੁੱਪ ਕਰ ਜਾਂਦੇ। ਜਦੋਂ ਬਾਪੂ ਨੇ ਘਰੋਂ ਜਾਣਾ ਖੇਤ ਨੂੰ, ਫਿਰ ਮਾਂ ਨੇ ਕੌਲਿਆਂ ਦਾਣਾ ਝੋਲੀ 'ਚ ਪਾ ਕੇ ਦੇ ਦੇਣਾ। ਉਹ ਚਾਰ ਵੀਹਾਂ ਟੱਪ ਜਾਂਦਾ, ਗਰਮੀ ਦਾ ਮਹੀਨਾ, ਜੂਨ ਦਾ, ਕੂੰ ਕੂੰ ਕਰਦਾ, ਉਹਨੂੰ ਭਾਲਦੇ ਫਿਰਦੇ। ਉੱਥੇ ਉਹਨੂੰ ਦੇ ਕੇ ਕਣਕ, ਇੱਕ ਕੁਲਫੀ ਲੈ ਲੈਣੀ, ਸੁਰੜ ਸੁਰੜ ਕਰਦੇ, ਮੂੰਹ ਵੀ ਲਾਲ ਝੱਗਾ ਵੀ ਲਾਲ। ਘਰੇ ਆ ਕੇ ਮਾਂ ਨੇ ਕੁੱਟਣਾ ਵੀ ਛੇ ਦਿਨੇ ਝੱਗਾ ਲਾ ਦੇ, ਤੇਰਾ ਬਾਪੂ ਗੁੱਤ ਪੱਟੂ ਮੇਰੀ, ਨਾਲੇ ਗਾਲਾਂ ਪੈਣਗੀਆਂ। ਇਹ ਸ਼ਰਮ ਆਉਂਦੀ ਸੀ ਨਾ। ਕੁੜੀਆਂ ਬਾਹਰ ਨਹੀਂ ਸੀ ਜਾਂਦੀਆਂ, ਸਿਰ ਢੱਕ ਕੇ ਰੱਖਦੀਆਂ ਸੀ। ਕਿੱਧਰ ਗਈ ਸਾਡੀ ਸਿੱਖੀ? ਕੀ ਕਰਾਂਗੇ ਅਸੀਂ ਇਸ ਵਕਤ? ਸਾਡੇ ਵੇਲੇ ਬੇਬੇ ਨੇ ਸਵੇਰੇ ਰੋਟੀਆਂ ਲਾਹ ਕੇ ਪੌਣੇ ਚ ਲਪੇਟ ਕੇ ਛਾਬੇ 'ਚ ਰੱਖ ਕੇ ਜਾਲੀ ਚ ਲਾ ਦੇਣੀ ਆ। ਦਿਆਲਾ ਆ ਗਿਆ ਉਹਨੇ ਖਾ ਲਈ, ਨਿਰਮਲ ਆ ਗਿਆ ਉਹਨੇ ਖਾ ਲਈ, ਕਰਨੈਲ ਆ ਗਿਆ ਉਹਨੇ ਖਾ ਲਈ। ਹੁੰਦਾ ਸੀ ਨਾ। ਹੁਣ ਆਟਾ ਫਰਿੱਜ 'ਚ ਹੈ, ਉਹੋ ਜਿਹੀ ਨੌ ਬਦਲ ਗਏ। ਸੋਨੀ ਆ ਗਿਆ ਉਹਨੇ ਦੋ ਲਾਤੀਆਂ, ਲਾਡੀ ਦੀਆਂ ਲਾਤੀਆਂ, ਸੋਮੇ ਦੀਆਂ ਲਾਤੀਆਂ, ਖਾ ਕੇ ਦੁਨੀਆ ਬਿਮਾਰੀ ਫੈਲੀ ਜਾਂਦੀ ਹੈ। ਸਾਦਾ ਖਾਇਆ ਕਰੋ। ਸਭ ਨੂੰ ਪਤਾ ਹੈ ਕੁੱਲ ਨੂੰ ਕੱਲ ਨੂੰ ਹੋਲੀ ਹੈ, ਹੋਲੀ ਵੇਲੇ ਰੰਗ ਪਾਵੋਗੇ। ਕਦੇ ਸੋਚਿਆ ਵੀ ਰੰਗ ਕੈਮੀਕਲ ਨਾਲ ਸਾਡੀ ਚਮੜੀ ਖਰਾਬ ਕਰਨਗੇ? ਕੋਈ ਨਹੀਂ ਸੋਚਦਾ। ਸੋਚਿਆ ਕਿ ਦੀਵਾਲੀ ਨੂੰ ਪਟਾਕੇ ਚਲਾਉਣੇ ਮਾੜੇ ਨੇ? ਕੋਈ ਨਹੀਂ ਹਟਦਾ। ਅਗਲੀ ਗੱਲ, ਇਹ ਸੋਚਿਆ ਕਰੋ, ਰੋਜ਼ ਇੱਥੇ ਆਉਂਦੇ ਮੱਥਾ ਟੇਕਣ। ਇੱਕ ਨੈੱਟ ਤੇ ਪੜ੍ਹੀ ਸੀ ਗੱਲ, ਇੱਕ ਬੰਦਾ ਰੋਜ਼ ਮੰਦਿਰ ਜਾਇਆ ਕਰੇ, ਮੱਥਾ ਟੇਕਿਆ ਕਰੇ, ਪੰਜ ਰੁਪਈਏ ਕਦੇ ਕੁਛ ਮੰਗ ਲਿਆ, ਕਦੇ ਕੁਛ ਮੰਗ ਲਿਆ, ਕਦੇ ਕੁਛ ਮੰਗ ਲਿਆ। ਇੱਕ ਦਿਨ ਭਗਵਾਨ ਕਹਿੰਦਾ, ਕਹਿੰਦਾ ਉਹ ਰੋਜ਼ ਮੰਗਣ ਆ ਜਾਣਾ, ਕਿਤੇ ਮਿਲਣ ਵੀ ਆ ਜਾਇਆ ਕਰ ਯਾਰ, ਕਿਤੇ ਰੱਬ ਨੂੰ ਮਿਲਣ ਵੀ ਆ ਜਾਇਆ ਕਰੋ। ਇੱਕ ਵਾਰੀ ਐਂ ਕਹਿੰਦਾ ਕਰੋ ਵੀ ਜਿਹੜਾ ਕੋਈ ਤੇਰਾ ਜੀ ਕਰਦਾ ਦੇ ਦੇ ਯਾਰ ਆਪਣੀ ਤਰ੍ਹਾਂ। ਇੱਕ ਤਾਂ ਹੁੰਦੀ ਹੈ ਅਰਦਾਸ, ਬਾਬੇ ਨੇ ਕਰਨੀ ਉਹ ਭੋਗ ਦੀ ਅਰਦਾਸ, ਉਹ ਤਾਂ ਤੂੰ ਠਾਕੁਰ ਤੁਮ ਭਏ ਅਰਦਾਸ ਤੋਂ ਲੈ ਕੇ ਐਂਡ ਤੱਕ ਹੋਊਗੀ, ਸਰਬੱਤੀ ਅਰਦਾਸ ਹੈ। ਇੱਕ ਤੁਸੀਂ ਘਰੇ ਅਰਦਾਸ ਕਰ ਸਕਦੇ ਹੋ, ਇੰਨਾ ਕੁਛ ਨਹੀਂ ਕਰ ਸਕਦੇ, ਇਹ ਤਾਂ ਕਹਿ ਸਕਦੇ ਹੋ ਸੱਚੇ ਪਾਤਸ਼ਾਹ ਕਿਰਪਾ ਕਰਦੇ ਦਵਾਈਆਂ ਤੋਂ ਖਹਿੜਾ ਛੁਡਾ ਦੇ, ਘਰੋਂ ਨਸ਼ੇ ਦੇ ਕੋਹੜ ਵੱਢਿਆ ਜਾਵੇ, ਕੋਈ ਕਰਜ਼ਾ ਹੀ ਉਤਰ ਜੇ। ਉਹ ਘਰੇ ਤੁਸੀਂ ਪਾਠ ਕਰਨ ਤੋਂ ਮਗਰੋਂ, ਨਿਤਨੇਮ ਤੋਂ ਮਗਰੋਂ ਕਹਿ ਸਕਦੇ ਹੋ। ਜੇ ਅਰਦਾਸ ਕਰਨੀ ਨਹੀਂ ਆਉਂਦੀ, ਧੰਨੇ ਭਗਤ ਦਾ ਪ੍ਰਸ਼ਾਦਾ ਔਲੇ ਦੇ ਅਚਾਰ ਨਾਲ ਹੀ ਛਕ ਲਿਆ ਸੀ, ਖੀਰ ਦੀ ਲੋੜ ਨਹੀਂ ਪਈ ਉਹਨੂੰ। ਸਾਰੇ ਤੁਸੀਂ ਪੇਂਡੂ ਬੰਦੇ ਬੈਠੇ ਹੋ, ਸਭ ਨੂੰ ਪਤਾ ਹੈ ਚੌਦਾਂ ਕਰੋੜ ਦੁੱਧ ਲੀਟਰ ਦੀ ਆਮਦਨ ਹੈ, ਚੌਂਹਠ ਕਰੋੜ ਦੀ ਲਾਗਤ ਹੈ। ਪੰਜਾਹ ਕਰੋੜ ਲੀਟਰ ਦੁੱਧ ਕਿੱਥੋਂ ਆਇਆ? ਜਿਹੜੀਆਂ ਵਿਆਹਾਂ 'ਚ ਗੁਲਾਬ ਜਾਮਣਾ, ਰਸਗੁੱਲੇ, ਚਮਚਮ ਖਾਂਦੇ ਹੋ, ਡੁਪਲੀਕੇਟ ਹੈ ਨਾ, ਸਭ ਨੂੰ ਪਤਾ ਨਾ, ਕੋਈ ਖਾਣੋਂ ਹਟਿਆ? ਸਭ ਨੂੰ ਪਤਾ ਵੀ ਰੇਹੜੀਆਂ ਵਾਲੇ ਕੁਲਚਿਆਂ 'ਚ ਸੁੰਡਾਂ ਵਾਲੇ ਆਲੂ ਪਾਉਂਦੇ ਨੇ, ਵੀਡੀਓ ਵੀ ਦੇਖ ਲਈ, ਕੋਈ ਹਟਿਆ ਨਹੀਂ ਹਟਿਆ। ਸਾਡੇ ਵੇਲੇ ਛਿੱਤਰ ਪੈਂਦਾ ਸੀ। ਅੱਜ ਮੈਂ ਹੁਣ ਬੀਬੀਆਂ ਭੈਣਾਂ ਨੂੰ ਦੱਸਦਾ, ਇੱਧਰ ਝਾਕੋ, ਜਿਹੜੀਆਂ ਮੰਮੀਆਂ ਨੇ ਜਿਨ੍ਹਾਂ ਦੀ ਉਮਰ ਮੇਰੀ ਬੇਟੀਆਂ ਵਰਗੀ ਹੈ, ਬੱਚਾ ਗੋਦੀ ਹੈ, ਮੋਬਾਈਲ ਕੋਲੇ ਹੈ ਬੱਚੇ ਦੇ ਮੂਹਰੇ, ਬੱਚਾ ਐਂ ਕਰੀ ਜਾਂਦਾ, ਮਾਂ ਚਮਚੇ ਨਾਲ ਉਹਦੇ ਮੂੰਹ 'ਚ ਪਾਉਂਦੀ ਹੈ ਦਲੀਆ ਜਾਂ ਖਿਚੜੀ, ਉਹ ਕਹਿੰਦੀ ਵੀ ਮੂੰਹ ਤਾਂ ਇੱਧਰ ਕਰ ਲੈ, ਹੁੰਦਾ ਕਿ ਨਹੀਂ ਘਰਾਂ 'ਚ? ਉਹੋ ਜਿਹੇ ਬੱਚੇ ਹੋ ਗਏ। ਜਦੋਂ ਨਾਂ ਪੁੱਛਿਆ, ਕਹਿੰਦੀ ਇਹਦਾ ਨਾਂ ਚਿੰਕੂ ਆ। ਮੈਂ ਕਿਹਾ ਕੋਈ ਨਹੀਂ, ਹਜੇ ਤਾਂ ਛੇ ਮਹੀਨੇ ਡੇਢ ਸਾਲ ਦਾ ਚੀਕਾਂ ਮਾਰੂ, ਜਦੋਂ ਵੱਡਾ ਹੋ ਗਿਆ ਫਿਰ ਸੋਡੀਆਂ ਦੀ ਚੀਕਾਂ ਕਢਾਊ, ਔਰ ਨਿਕਲ ਰਹੀਆਂ ਨੇ। ਮੁੰਡਾ ਕੀ ਚਾਹੁੰਦਾ ਹੈ? ਬੁਰਾ ਨਾ ਮਨਾਇਓ, ਜਿਹੜੇ ਜਨਰੇਸ਼ਨ ਬੈਠੀ ਹੈ ਨਵੀਂ, ਮੈਂ ਤੁਹਾਡੇ ਲਾ ਕੇ ਨਹੀਂ ਕਹਿੰਦਾ, ਵਿੱਚ ਬਹੁਤ ਚੰਗੇ ਵੀ ਨੇ। ਮੁੰਡਾ ਕਹਿੰਦਾ ਮੇਰੇ ਮੁੰਦਰ ਪਾਈ ਹੋਵੇ, ਉਹ ਪਟੈਟੂ ਜਾਂ ਡੋਲੇ ਤੇ ਹੋਵੇ, ਬੋਲਟ ਥੱਲੇ ਹੋਵੇ, ਉਹ ਵਾਲ ਜੇ ਮੇਰੇ ਉਹ ਕੀ ਹੁੰਦੀ ਆ ਲਾਉਣ ਨੂੰ ਭੇਡਾਂ ਦੀ ਸੂਹ ਜੀ ਖੜੀ ਕਰ ਦੀ ਵਾਲ ਜੇ ਤਾਂ ਨੂੰ ਵੀ ਉਹ ਵਾਲ ਮੇਰੇ ਖੜੇ ਜੇ ਹੋਣ, ਬੋਲਟ ਦੇ ਮੈਂ ਕਿੱਕ ਮਾਰਾਂ। ਜਦੋਂ ਬੇਬੇ ਕਹਿੰਦੇ ਵੀ ਕਿੱਥੇ ਚੱਲਿਆ, ਕਹਿੰਦਾ ਬਹਿੰਦੀ ਨੀ ਟੇਕ ਕੇ ਤੈਨੂੰ ਮਗਰੋਂ ਕਿਹਾ ਵੀ ਮੇਰੀ ਹਾਕ ਨਾ ਮਾਰਿਆ ਕਰ ਮੈਨੂੰ, ਵੀ ਦੱਸ ਤੂੰ ਸਿਹਰੇ ਬੰਨ੍ਹ ਕੇ ਚੱਲਿਆ। ਇਹ ਝੂਠ ਤਾਂ ਨਹੀਂ ਗੱਲ ਮੇਰੀ, ਮੈਂ ਤੁਹਾਡੇ ਨਾਲ ਕੋਈ ਸਾਖੀ ਪ੍ਰਸੰਗ ਸਰਵਣ ਨਹੀਂ ਕਰਾਉਣ ਆਇਆ, ਮੈਂ ਤਾਂ ਆਪਦੀਆਂ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਆਇਆ ਵੀ ਸਾਡੇ 'ਚ ਇੰਨਾ ਨਿਘਾਰ ਆ ਗਿਆ ਯਾਰ। ਚੌਵੀ ਸਾਲ ਹੋ ਗਏ ਮੈਨੂੰ, ਸਾਡੇ ਨਾਲ ਹੀ ਗੁਰਦੁਆਰਾ ਨਾਨਕਸਰ ਹੈ ਸਾਡੇ, ਉਹਦਾ ਮੈਂ ਸੈਕਟਰੀ ਹਾਂ ਚੌਵੀ ਸਾਲ ਤੋਂ। ਮੈਂ ਬਥੇਰੇ ਹੱਥ ਬੰਨ੍ਹਦਾ ਜੀ, ਮੇਰੇ ਤੋਂ ਹੁਣ ਮੇਰੇ ਤੋਂ ਨਹੀਂ ਬੋਲਿਆ ਜਾਂਦਾ, ਖੜਿਆ ਨਹੀਂ ਜਾਂਦਾ ਨਗਰ ਕੀਰਤਨ ਵੇਲੇ, ਮੈਨੂੰ ਨਾ ਜੀ ਘਰੇ ਮਿੰਨਤਾਂ ਕਰਨ ਲੱਗ ਜਾਣਗੀਆਂ ਕਿ ਕਈ ਵਾਰ, ਜਾਂ ਫਿਰ ਹੋਰ ਹੁੰਦਾ। ਐਤਕੀ ਵਾਰ ਉਹਨਾਂ ਨੂੰ ਕਿਹਾ ਮੈਂ ਵੀ ਛੱਡ ਦਿਓ। ਪਰਮਾਤਮਾ ਦੀ ਕਿਰਪਾ ਰਹੀ ਹੈ, ਮੈਨੂੰ ਵਿਦੇਸ਼ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਸਿੱਖੀ ਦਾ ਪ੍ਰਚਾਰ ਕੀਤਾ, ਉੱਥੇ ਵੀ ਮੈਂ ਦਵਾਈ ਲੈ ਗਿਆ ਸੀ। ਬੇਨਤੀ ਇਹ ਹੈ ਵੀ ਇੱਕ ਤਾਂ ਆਹ ਪੈਪਲੇਟ ਸਭ ਨੇ ਲੈ ਕੇ ਜਾਣੇ ਆ, ਉੱਥੇ ਤੇ ਕਾਊਂਟਰ ਲੱਗਿਆ ਸਾਡਾ, ਇੱਕ ਇੱਕ ਸ਼ੀਸ਼ੀ ਦਵਾਈ ਦੀ ਲੈ ਜਾਓ।
ਇਹ ਪੈਪਲੇਟ ਆਪਦੇ ਗੇਟ ਮੂਹਰੇ ਲਾਇਓ, ਵੰਡਿਓ ਤੇ ਸਾਰਾ ਕੁਝ ਲਿਖਿਆ ਨੂੰ ਦੋ ਵਾਰੀ ਪੜ੍ਹ ਲਿਓ। ਸਾਡੇ ਕੋਲੇ ਸੋਮਵਾਰ ਤੋਂ ਸ਼ਨੀਵਾਰ ਤੱਕ ਕੋਈ ਪੈਸਾ ਨਹੀਂ ਲਿਆ ਜਾਂਦਾ, ਦਵਾਈ ਫ੍ਰੀ ਹੈ। ਉੱਥੇ ਦਿਨ ਦੇ ਵਿੱਚ ਪੰਜ ਸੱਤ ਬੰਦੇ ਜਿਹੜੇ ਦੂਰੋਂ ਆਉਂਦੇ ਨੇ, ਪਠਾਨਕੋਟ, ਹੁਸ਼ਿਆਰਪੁਰ ਵਗੈਰਾ ਤੋਂ, ਕੋਈ ਲੰਗਰ ਵਗੈਰਾ ਤਾਂ ਹੈ ਨਹੀਂ, ਮੈਂ ਚਾਹ ਪਿਆ ਦਿੰਦਾ, ਇੱਕ ਦੋ ਬੰਦਿਆਂ ਨੂੰ ਪ੍ਰਸ਼ਾਦਾ ਛਕਾਉਣ ਦੀ ਵੀ ਲਿਮਟ ਆਪਾਂ ਰੋਜ਼ ਦੀ ਰੱਖ ਲੈਂਦੇ ਹਾਂ, ਸਤਿਗੁਰਾਂ ਦੀ ਕਿਰਪਾ ਹੈ। ਹੁਣ ਇੱਕ ਮੈਂ ਬੇਨਤੀ ਕਰਨ ਲੱਗਿਆ ਪਿੰਡਾਂ ਦੇ ਵਿੱਚ ਬੀਬੀਆਂ ਭੈਣਾਂ ਨੂੰ, ਭਾਈਆਂ ਨੂੰ ਵੀ, ਹਰ ਪਿੰਡ ਦੇ ਵਿੱਚ ਸ੍ਰੀ ਸੁਖਮਨੀ ਸੇਵਾ ਸੁਸਾਇਟੀ ਬਣਾਓ, ਮੈਂ ਮਦਦ ਕਰੂੰਗਾ। ਗੁਟਕਾ ਸਾਹਿਬ ਭੇਜ ਦੂੰ, ਰੇਲਾਂ ਭੇਜ ਦੂੰ, ਇੱਕ ਦੋ ਐਤਵਾਰ ਜਾਂ ਬੁੱਧਵਾਰ ਲਵਾ ਦੂੰਗਾ। ਅੱਜ ਇਹਨਾਂ ਦੇ ਘਰੇ, ਅਗਲੇ ਦਿਨ ਇਹਨਾਂ ਦੇ ਘਰੇ, ਫਿਰ ਇਹਨਾਂ ਦੇ ਘਰੇ, ਫਿਰ ਇਹਨਾਂ ਦੇ ਘਰੇ, ਕੋਈ ਭੇਟਾ ਨਹੀਂ ਲੈਣੀ। ਮਹਾਰਾਜ ਇਸ ਵਾਰੀ ਲੈ ਆਓ, ਕੜਾਹ ਪ੍ਰਸ਼ਾਦ ਦੇਗਾ ਤਾਂ ਕਰ ਲਓ, ਪਤਾਸੇ ਹੈਗੇ ਤਾਂ ਕਰ ਲਓ, ਪਹਿਲਾਂ ਗੁਰੂ ਮਹਾਰਾਜ ਤੋਂ ਬਿਨਾਂ ਦਰੀ ਵਿਛਾ ਕੇ ਬੈਠ ਕੇ ਕਰ ਲਓ, ਹੌਲੀ ਹੌਲੀ ਤੋਰਾ ਤੁਰ ਪਊਗਾ। ਜਿਹੜਾ ਚੜਾਵਾ ਚੜੋ ਗੁਰਦੁਆਰੇ ਦੇ ਉੱਪਰ, ਨਾਲੇ ਕਮੇਟੀ ਵਾਲੇ ਖੁਸ਼ ਹੋ ਜਾਇਆ ਕਰਨਗੇ, ਇਹ ਕੁਛ ਤਾਂ ਆਇਆ, ਇੱਥੇ ਵੀ ਪੈਸਿਆਂ ਦੀ ਲੋੜ ਹੈ। ਪਰ ਮੈਂ ਇੱਕ ਬੇਨਤੀ ਹੋਰ ਕਰਦਾ, ਦੋਨੇ ਬੇਨਤੀਆਂ ਕਮੇਟੀ ਵਾਲਿਆਂ ਨੂੰ ਵੀ ਕਰੂੰਗਾ, ਤੁਹਾਨੂੰ ਵੀ। ਇੱਕ ਨਾ ਤੁਸੀਂ, ਮੈਂ ਵੀਡੀਓ ਪਾਈ ਸੀ ਨੈੱਟ ਦੇ ਉੱਤੇ ਪਾਈ ਹੈ ਵੀਡੀਓ, ਮੈਂ ਉਹ ਮੈਨੂੰ ਭੁਲੇਖਾ ਪੈ ਗਿਆ ਸੀ, ਉਹ ਨੋਟ ਹੈ ਨਹੀਂ ਹੈ। ਅਸੀਂ ਬਟੂਆ ਕੱਢਦੇ ਹਾਂ, ਸਭ ਤੋਂ ਛੋਟਾ ਨੋਟ ਦੇਖਦੇ ਹਾਂ ਪਹਿਲਾਂ ਤਾਂ ਵੀ ਕਿਹੜਾ, ਫਿਰ ਇਹ ਦੇਖਦੇ ਹਾਂ ਵੀ ਛੋਟੇ ਤਾਂ ਤਿੰਨ ਪਏ ਇਹਨਾਂ ਚੋਂ ਪਾਟਿਆ ਹੋਇਆ ਕਿਹੜਾ, ਜਿਹੜਾ ਕਨੈਕਟਰ ਨਹੀਂ ਲੈਣਾ। ਫਿਰ ਉਹ ਮੱਥਾ ਅਸੀਂ ਦਸਾਂ ਦਾ ਨੋਟ ਚੇਪੀ ਵਾਲਾ ਪਾਟਿਆ ਹੋਇਆ ਉੱਥੇ ਟੇਕ ਕੇ ਗੱਲੇ 'ਚ, ਸੱਚਿਆ ਪਾਤਸ਼ਾਹ ਕੁੜੀ ਦੇ ਸਾਢੇ ਸੱਤ ਬੈਂਡ ਆ ਜਾਣ, ਕਰਦੇ ਕਿਰਪਾ ਤੇਰੇ ਦਰ ਤੇ ਆਏ। ਚੇਪੀ ਵਾਲੇ ਨੋਟ ਨਾਲ ਸਾਢੇ ਦਸ ਸੱਤ ਬੈਂਡ ਭਾਲਦਾ ਅਗਲਾ। ਹੱਦ ਹੋ ਗਈ। ਇਹੀ ਹਾਲ ਰਾਗੀਆਂ ਦਾ ਆ, ਦੇਖ ਲਿਓ, ਮੈਂ ਗਰੰਟੀ ਦਿੰਦਾ ਇਹਦੇ ਵਿੱਚੋਂ ਚੇਪੀਆਂ ਵਾਲੇ ਪਾਟੇ ਵੇ ਕਈ ਇੰਨੇ ਇਮਾਨਦਾਰ ਵੀ ਹੁੰਦੇ ਨੇ, ਉਹ ਦਸਾਂ ਨੋਟ ਅੱਧਾ ਹੀ ਹੁੰਦਾ, ਉਹ ਐਂ ਜਿਹੇ ਕਰਕੇ ਮੇਰੇ ਵਰਗੇ ਚਲਾ ਕੇ ਐਂ ਧਰ ਜਾਂਦੇ ਨੇ, ਅੱਧਾ ਹੀ ਹੁੰਦਾ ਉਹ। ਮੈਂ ਕਿਹਾ ਹੁਣ ਇਹਦਾ ਪੰਜਾਂ 'ਚ ਵੀ ਨਹੀਂ ਚੱਲਣਾ, ਕਿਉਂਕਿ ਅਸੀਂ ਗੱਲਾ ਖੋਲ੍ਹ ਕੇ ਦੇਖਦੇ ਨੇ, ਹੁਣ ਇਹ ਗੱਲਾ ਖੋਲਣਗੇ ਬਾਰਾਂ ਵਜੇ, ਬਹਿ ਜਿਓ, ਮੇਰੀ ਗਰੰਟੀ ਹੈ ਜੇ ਤੀਹ ਪਰਸੈਂਟ ਪਾਟੇ ਹੋਏ ਨਾ ਨਿਕਲਣ। ਕਿੱਧਰ ਨੂੰ ਤੁਰ ਪਈ ਸਾਡੀ ਕੌਮ? ਅਸੀਂ ਇੰਨੇ ਇਮਾਨਦਾਰ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਜੋੜੇ ਜਮ੍ਹਾਂ ਕਰਾਉਣੇ ਪੈਂਦੇ ਨੇ, ਭੋਗ ਤੋਂ ਮਗਰੋਂ ਬੋਲਣਾ ਪੈਂਦਾ ਵੀ ਭਾਈ ਫਲਾਣਾ ਸਿੰਘ ਦੀ ਕੋਈ ਜੁੱਤੀ ਚੱਕ ਕੇ ਲੈ ਗਿਆ, ਜੇ ਕੋਈ ਭੁਲੇਖੇ ਨਾਲ ਲੈ ਗਿਆ ਮੋੜ ਦਿਓ, ਭੁਲੇਖੇ ਨਾਲ ਕਿੱਥੇ ਲੈ ਗਿਆ, ਜਾਣ ਕੇ ਪਾ ਕੇ ਲੈ ਗਿਆ, ਜੁੱਤੀ ਤਾਂ ਉਹਦੀ ਦੱਸਦੀ ਆ ਪੈਰ 'ਚ ਪਈ ਵੀ ਮੇਰੀ ਨਹੀਂ ਹੈਗੀ ਇਹ। ਤੁਸੀਂ ਬੈਂਕ 'ਚ ਵਗ ਜਾਓ, ਪੈਨ ਨੂੰ ਰੱਸੀ ਬੰਨੀ ਵੀ ਹੈ, ਵਾਟਰ ਕੂਲਰ ਤੇ ਪਾਣੀ ਪੀਣ ਲੱਗ ਜਾਓ, ਗਲਾਸ ਨੂੰ ਸੰਗਲੀ ਬੰਨੀ ਵੀ ਹੈ। ਇਹ ਸਾਡੀ ਇਮਾਨਦਾਰੀ ਦੇ ਸਬੂਤ ਨੇ, ਸਾਡੇ ਮੂੰਹ ਤੇ ਚਪੇੜਾਂ ਨੇ, ਹੱਸਣ ਵਾਲੀ ਗੱਲ ਨਹੀਂ, ਚਪੇੜਾਂ ਨੇ ਸਾਡੇ ਮੂੰਹ ਦੇ ਉੱਤੇ। ਕਿੱਧਰ ਨੂੰ ਭੱਜ ਲਈ ਕੌਮ ਸਾਡੀ? ਕਦੋਂ ਗੁਰੂ ਨਾਨਕ ਦੀ ਗੱਲ ਸੁਣਾਂਗੇ? ਮੈਂ ਗੱਲ ਕਰੀ ਸੀ ਪਹਿਲਾਂ ਪੰਜ ਪੌੜੀਆਂ ਦੀ, ਸੁਣਿਆ ਸਿੱਧ ਪੀਰ ਸੁਨਾ, ਸੁਣਿਆ ਧਰਤ ਧਵਲ ਆਕਾਸ਼। ਉਸ ਤੋਂ ਬਾਅਦ ਪੰਜ ਪੌੜੀਆਂ ਮੰਨਣ ਦੀਆਂ ਨੇ, ਪਹਿਲਾਂ ਸੁਣਨਾ ਹੈ, ਮੰਨਣ ਦੀਆਂ ਕਿਹੜੀਆਂ ਨੇ? ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੇ ਸਾਥ ਨਾ ਜਾਏ, ਐਸਾ ਨਾਮ ਨਿਰੰਜਣ ਹੋਏ ਜੇ ਕੋ ਮੰਨ ਜਾਣਾ ਹੈ ਮੰਨ।
ਮਨ ਕੋਏ।
ਫਿਰ ਮੰਨਣ ਦੀਆਂ ਨੇ।
ਹੁਣ ਮੰਨੀ ਤਾਂ ਹੈ ਨਹੀਂ। ਬਾਪੂ ਕਹਿੰਦਾ ਓਏ ਦੋ ਟੋਕਰੇ ਰਲਾ ਕੇ ਸੰਨੀ ਦੇ ਬਲਦਾਂ 'ਚ ਪਾ ਦੇ। ਕਹਿੰਦਾ ਮੈਂ ਤਾਂ ਮਿੱਤਰਾਂ ਨਾਲ ਚੱਲਿਆ, ਮੇਰੇ ਕੋਲ ਟਾਈਮ ਹੀ ਨਹੀਂ। ਮੱਥਾ ਟੇਕ ਕੇ ਮੁੜ ਗਏ, ਪਰ ਜਿਹੜੀ ਉਹਨੇ ਗੱਲ ਕਹੀ ਉਹ ਯਾਦ ਨਹੀਂ। ਐਂ ਦੱਸੋ ਆਪਾਂ ਕਿੰਨੇ ਬੰਦੇ ਬੈਠੇ ਨੇ ਜਿਨ੍ਹਾਂ ਨੇ ਇੰਟਰਨੈਸ਼ਨਲ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੀਵਾਨ ਸੁਣੇ ਨੇ? ਬਹੁਤ ਬੈਠੇ ਨੇ ਵਿੱਚ। ਸੰਤ ਬਾਬਾ ਦਲੇਰ ਸਿੰਘ ਜੀ ਦੇ ਸੁਣੇ ਨੇ। ਵਿੱਚ ਇਹੋ ਜਿਹੇ ਹੋਣਗੇ ਮੇਰੇ ਹਾਣੀ ਜਿਨ੍ਹਾਂ ਨੇ ਸੰਤ ਬਾਬਾ ਈਸਰ ਸਿੰਘ ਜੀ ਦੇ ਦੀਵਾਨ ਸਰਵਣ ਕੀਤੇ ਨੇ, ਮੈਂ ਵੀ ਕਰੇ ਨੇ। ਜਿਨ੍ਹਾਂ ਨੇ ਸੰਤ ਘੁਲਾਲ ਵਾਲਿਆਂ ਦੇ, ਹਰਦੇਵ ਸਿੰਘ ਦੁੱਲੂ ਵਾਲੀਆਂ ਦੇ, ਜਿਨ੍ਹਾਂ ਨੇ ਮਸ਼ਕੀਨ ਜੀ ਦੇ ਦਰਸ਼ਨ ਕੀਤੇ ਨੇ। ਮਸ਼ਕੀਨ ਜੀ ਦੀ ਇੱਕ ਕਥਾ ਦੇ ਵਿੱਚ ਉਹਨਾਂ ਨੇ ਬੋਲਿਆ, ਕਹਿੰਦਾ ਇਹ ਮੈਂ ਹੁਣ ਸ਼ਹਿਰ ਦਾ ਨਾਂ ਨਹੀਂ ਲੈਂਦਾ, ਕਹਿੰਦਾ ਇਸ ਸ਼ਹਿਰ ਦੇ ਵਿੱਚ ਮਸ਼ਕੀਨ ਜੀ ਕਹਿੰਦੇ ਵੀ ਮੈਨੂੰ ਵੀਹ ਸਾਲ ਹੋ ਗਏ ਕਥਾ ਕਰਨ ਆਉਂਦੇ ਨੂੰ, ਹਰ ਸਾਲ ਚਾਰ ਦਿਨ ਕਥਾ ਕਰਦੇ ਆ। ਕਹਿੰਦਾ ਬੁਰਾ ਨਾ ਮਨਾਇਓ, ਵੀਹ ਸਾਲ ਪਹਿਲਾਂ ਵੀ ਦੁਕਾਨਦਾਰ ਘੱਟ ਤੋਲਦੇ ਸੀ, ਅੱਜ ਵੀ ਘੱਟ ਤੋਲਦੇ। ਵੀਹ ਸਾਲ ਪਹਿਲਾਂ ਵੀ ਝੂਠ ਬੋਲਦੇ ਸੀ, ਅੱਜ ਵੀ ਬੋਲਦੇ ਨੇ। ਵੀਹ ਸਾਲ ਪਹਿਲਾਂ ਵੀ ਠੱਗੀਆਂ ਮਾਰਦੇ ਸੀ, ਅੱਜ ਵੀ ਮਾਰਦੇ ਨੇ। ਕਥਾ ਦਾ ਅਸਰ ਕੀ ਹੋਇਆ? ਕੋਈ ਅਸਰ ਨਹੀਂ ਹੋਇਆ। ਲਾਸਟ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਕੇ ਸਮਾਪਤੀ ਕਰਾਂ, ਸਮਾਂ ਹੋ ਚੁੱਕਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਦੀ ਧਰਤੀ ਤੇ ਬੈਠੇ। ਦੋ ਵਜੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਸੀ, ਉਪਰੰਤ ਨਿਤਨੇਮ ਹੋਇਆ। ਨਿਤਨੇਮ ਤੋਂ ਪਹਿਲਾਂ ਆਸਾ ਦੀ ਵਾਰ ਦੀ ਕੀਰਤਨ ਦੇ ਵਿਚਕਾਰ ਸਤਿਗੁਰੂ ਬੈਠੇ ਨੇ, ਸੰਗਤ ਪੂਰੀ ਬੈਠੀ ਹੈ, ਇਕੱਠ ਬਹੁਤ ਹੈ। ਕਹਿੰਦੇ ਵੀ ਇੱਕ ਪਾਣੀ ਦੀ ਬਾਲਟੀ ਲੈ ਕੇ ਆਓ। ਪਾਣੀ ਦੀ ਬਾਲਟੀ ਲਿਆ ਕੇ ਇਧਰਲੇ ਪਾਸੇ ਰੱਖ। ਸਤਿਗੁਰਾਂ ਨੂੰ ਨੇ ਜਦੋਂ ਪਾਣੀ ਜਲ ਮੰਗਾਇਆ ਤਾਂ ਸੰਗਤ ਦੇ ਮਨ ਵਿੱਚ ਆਇਆ, ਅੱਜ ਬਾਬਾ ਜਿਵੇਂ ਪਾਣੀ ਨਹੀਂ ਕਰਕੇ ਦਿੰਦੇ ਬੋਤਲ ਵੀ ਖਬਰ ਅੱਜ ਸਾਨੂੰ ਚੂਲੀ ਚੂਲੀ ਪਾਣੀ ਛਕਾ ਕੇ ਛਿੱਟੇ ਮਾਰਨ, ਸਾਡੇ ਤੇ ਗਰਾਹ ਹੀ ਕੱਟਿਆ ਜਾਵੇ, ਇਹ ਤਾਂ ਗੱਲ ਹੀ ਨਹੀਂ ਕਰੀ। ਗੀਜੇ 'ਚ ਹੱਥ ਪਾਇਆ, ਐਡਾ ਸਾਰਾ ਇੱਕ ਗੋਲ ਗੋਲ ਰੰਗ ਦਾ ਕੱਢਿਆ। ਕਹਿੰਦੇ ਵੀ ਕੀ ਆ ਦੇਖੋ ਆਹ। ਸਾਰੀ ਸੰਗਤ, ਕੋਈ ਤਾਂ ਕਿਸੇ ਨੂੰ ਦੂਰੋਂ ਆਂਡਾ ਲੱਗੇ, ਕਿਸੇ ਨੂੰ ਕੁਛ ਲੱਗੇ, ਨੇੜੇ ਆ ਕੇ ਦੇਖ ਲਓ, ਚੱਕ ਕੇ ਦੇਖ ਲਓ। ਨੇੜੇ ਆ ਕੇ ਦੇਖਿਆ, ਚੱਕ ਕੇ ਕਹਿੰਦੇ ਜੀ ਪੱਥਰ ਹੈ, ਇਹ ਪੱਥਰ ਹੈ ਜੀ, ਪੱਥਰ ਦਾ ਬੱਟਾ ਸੀ ਐਡਾ ਤਕੜਾ, ਕਿਉਂਕਿ ਅਨੰਦਪੁਰ ਕੰਨੀ ਪੱਥਰ ਦੇ ਬੱਟੇ ਆਮ ਪਏ ਨੇ। ਉਹਨਾਂ ਨੇ ਪਾਣੀ ਦੀ ਬਾਲਟੀ ਦੇ ਵਿੱਚੋਂ ਪੱਥਰ ਐ ਤਲ ਦੇਣੇ ਛੱਡਤਾ। ਸ਼ਾਇਦ ਤੁਸੀਂ ਸੁਣੀ ਹੋਣੀ ਹੈ ਸਾਖੀ ਇਹ। ਕਹਿੰਦੇ ਭਾਈ ਦੇਖੋ ਪੱਥਰ ਕਿੱਥੇ ਹੈ, ਉੱਠ ਉੱਠ ਕੇ ਦੇਖੀਏ ਸਾਰੇ। ਕਹਿੰਦੇ ਜੀ ਪੱਥਰ ਥੱਲੇ ਜਾ ਲੱਗਿਆ। ਭਾਈ ਦੱਸੋ ਭਾਈ ਪੱਥਰ ਪਾਣੀ 'ਚ ਕਿਉਂ ਡੁੱਬ ਗਿਆ? ਸਾਰੇ ਕਹਿੰਦੇ ਜੀ ਪੱਥਰ ਡੁੱਬਦਾ ਹੀ ਹੁੰਦਾ। ਭਾਈ ਹਰ ਸਿੰਘ ਨੂੰ ਪੁੱਛਿਆ, ਹਰ ਸਿੰਘ ਭਾਈ ਪੱਥਰ ਕਿਉਂ ਡੁੱਬ ਗਿਆ? ਬੋਲੇ ਦੁਬਾਰੇ, ਭਾਈ ਹਰ ਸਿੰਘ ਤੈਨੂੰ ਪੁੱਛਿਆ ਪੱਥਰ ਕਿਉਂ ਡੁੱਬ ਗਿਆ? ਉਹ ਫੇਰ ਨਹੀਂ ਬੋਲਿਆ। ਜੋ ਤੀਜਾ ਵਚਨ ਕੀਤਾ ਉਹਦੇ ਨੇਤਰਾਂ 'ਚੋਂ ਜਲ ਆ ਗਿਆ। ਆਖੋ ਸਤਨਾਮ ਸ੍ਰੀ ਮਾਈਆਂ ਕੰਨਿਓ ਫਤਿਹ ਦਾ ਆਵਾਜ਼ ਘੱਟ ਆਉਂਦੀ ਹੈ, ਇਹਨਾਂ ਦੇ ਮੂੰਹ ਚੋਂ ਉਦੋਂ ਆਵਾਜ਼ ਵਧੀਆ ਆਉਂਦੀ ਹੈ।
ਸ਼੍ਰੀ ਵਾਹਿਗੁਰੂ।
ਨਾਨਕ ਛਕ ਗਈਆਂ ਹੋਣ, ਸੱਜੇ ਹੱਥ 'ਚ ਹੋਵੇ, ਦੂਜੇ ਹੱਥ 'ਚ ਹੋਵੇ ਡੰਡਾ, ਫਿਰ ਬੰਬ ਨਹੀਂ ਬਬੀਹਾ ਬੋਲੇ ਬੜਾ ਬੋਲਦੀਆਂ। ਬੋਲ ਬੋਲ ਦੱਬ ਕੇ ਸਤਨਾਮ ਸ੍ਰੀ।
ਹਰ ਸਿੰਘ ਕਹਿਣ ਲੱਗਿਆ, ਸਤਿਗੁਰੂ ਜੀ ਮੈਨੂੰ ਮਾਫੀ ਦਿਓ, ਤੁਸੀਂ ਮੈਨੂੰ ਤਿੰਨ ਵਾਰ ਬਚਨ ਕੀਤਾ, ਪੱਥਰ ਕਿਉਂ ਡੁੱਬ ਗਿਆ? ਪੱਥਰ ਦੀ ਕੀ ਪਾਵਰ ਸੀ, ਡੁੱਬ ਜਾਂਦਾ? ਤੁਹਾਡੇ ਹੱਥ ਨਾਲੋਂ ਜੁਦਾ ਹੋ ਗਿਆ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਅਸੀਂ ਡੁੱਬਦੇ ਤਾਂ ਜਾਂਦੇ ਆ, ਅਸੀਂ ਉਹ ਤੋਂ ਦੂਰ ਹੋ ਗਏ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਉਹ ਜੁੜ ਜੋ।